ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ 1000 ਕੁਐਸਚਨਸ ਸੀਰੀਜ਼ ਦੇ ਅਧੀਨ ਪੰਜਾਬੀ ਸਾਹਿਤ ਦੇ ਨਾਲ ਜੁੜੇ ਕੁਝ ਪ੍ਰਮੁੱਖ ਪ੍ਰਸ਼ਨ ਲੈਕਚਰ lect-9 ਦੇ ਤਹਿਤ ਸ਼ਾਮਿਲ ਕੀਤੇ ਹਨ। ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਇਹ ਪ੍ਰਸ਼ਨ ਕਾਫੀ ਜੋ ਹਨ ਹੈਲਪਫੁਲ ਰਹਿਣਗੇ। ਸੋ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ ਪੰਜਾਬੀ ਦੇ ਵਿੱਚ ਪ੍ਰਕਾਸ਼ਿਤ ਹੋਣ ਵਾਲੇ ਦੋ ਮਾਸਿਕ ਰਸਾਲਿਆਂ ਦੇ ਬਾਰੇ। ਇਸ ਤੋਂ ਪਹਿਲਾਂ ਵੀਡੀਓ ਜੋ ਅਸੀਂ ਪ੍ਰਕਾਸ਼ਿਤ ਕੀਤੀ ਸੀ, ਵੀਡੀਓ ਨੰਬਰ 8, ਜਿਸ ਦਾ ਲਿੰਕ ਜੋ ਹੈ ਅੱਜ ਦੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕਰ ਦਿੱਤਾ ਹੈ। ਉਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਵਿੱਚ ਪ੍ਰਕਾਸ਼ਿਤ ਹੋਣ ਵਾਲੇ ਮਾਸਿਕ ਰਸਾਲਿਆਂ ਦੇ ਬਾਰੇ ਚਰਚਾ ਕੀਤਾ ਸੀ ਤੇ ਅੱਜ ਅਸੀਂ ਦੋ ਮਾਸਿਕ ਰਸਾਲਿਆਂ ਨੂੰ ਲਿਆ ਹੈ, ਜਿਸ ਦੇ ਵਿੱਚ ਸਭ ਤੋਂ ਪ੍ਰਮੁੱਖ ਰਸਾਲਾ ਹੈ ਹੁਣ, ਜਿਸ ਦੇ ਸੰਪਾਦਕ ਜੋ ਹਨ ਅਵਤਾਰ ਜੰਡਿਆਲਵੀ ਸਨ ਬਾਨੀ, ਔਰ ਸੁਸ਼ੀਲ ਦੁਸਾਂਝ ਜੋ ਹਨ ਇਸ ਨੂੰ ਜੋ ਹੈ ਬਹੁਤ ਹੀ ਵਧੀਆ ਢੰਗ ਦੇ ਨਾਲ ਹੁਣ ਚਲਾ ਰਹੇ ਹਨ ਹੁਣ ਮੈਗਜ਼ੀਨ ਨੂੰ, ਜੋ ਕਿ ਮੋਹਾਲੀ ਤੋਂ ਪ੍ਰਕਾਸ਼ਿਤ ਹੁੰਦਾ ਹੈ। ਦੂਸਰਾ ਰਸਾਲਾ ਹੈ ਅੱਖਰ, ਜਿਸ ਦੇ ਸੰਪਾਦਕ ਪਰਮਿੰਦਰਜੀਤ ਸਿੰਘ ਹਨ। ਇਹ ਮੈਗਜ਼ੀਨ ਜੋ ਹੈ ਦਿੱਲੀ ਤੋਂ ਪ੍ਰਕਾਸ਼ਿਤ ਹੁੰਦਾ ਹੈ। ਇਸੇ ਤਰ੍ਹਾਂ ਦਿੱਲੀ ਤੋਂ ਹੀ ਪ੍ਰਕਾਸ਼ਿਤ ਹੋਣ ਵਾਲਾ ਦੂਸਰਾ ਮੈਗਜ਼ੀਨ ਜੋ ਹੈ ਸਮਦਰਸ਼ੀ ਹੈ, ਜੋ ਕਿ ਪੰਜਾਬੀ ਅਕਾਦਮੀ ਦਿੱਲੀ ਦੇ ਦੁਆਰਾ ਚਲਾਇਆ ਜਾ ਰਿਹਾ ਹੈ। ਨਿੱਕੀਆਂ ਕਰੂੰਬਲਾਂ ਦੇ ਸੰਪਾਦਕ ਬਲਜਿੰਦਰ ਮਾਨ ਹਨ। ਇਹ ਜੋ ਮੈਗਜ਼ੀਨ ਹੈ ਇਹ ਮਾਹਿਲਪੁਰ ਤੋਂ ਨਿਕਲਦਾ ਹੈ। ਇਸੇ ਤਰ੍ਹਾਂ ਕਲਾਕਾਰ ਜੋ ਮੈਗਜ਼ੀਨ ਹੈ ਇਸ ਦੇ ਸੰਪਾਦਕ ਕੰਵਲਜੀਤ ਭੱਠਲ ਹਨ, ਜੋ ਕਿ ਬਰਨਾਲਾ ਤੋਂ ਇਹ ਰਸਾਲਾ ਪ੍ਰਕਾਸ਼ਿਤ ਕਰ ਰਹੇ ਹਨ। ਬਰਨਾਲਾ ਤੋਂ ਹੀ ਪ੍ਰਕਾਸ਼ਿਤ ਹੋਣ ਵਾਲਾ ਦੂਸਰਾ ਰਸਾਲਾ ਜੋ ਹੈ ਉਸ ਦਾ ਨਾਮ ਹੈ ਵਿਗਿਆਨ ਜੋਤ, ਜਿਸ ਦੇ ਸੰਪਾਦਕ ਹਨ ਮੇਘਰਾਜ ਮਿੱਤਰ। ਔਰ ਤਰਕਸ਼ੀਲ ਨਾਮ ਦਾ ਜੋ ਮੈਗਜ਼ੀਨ ਹੈ ਇਸ ਦੇ ਸੰਪਾਦਕ ਅਵਤਾਰ ਔਰ ਐਸ ਗੋਂਦਾਰਾ ਹਨ, ਜੋ ਕਿ ਜਲੰਧਰ ਤੋਂ ਪ੍ਰਕਾਸ਼ਿਤ ਕਰ ਰਹੇ ਹਨ। ਆਲੋਚਨਾ ਨਾਮ ਦਾ ਜੋ ਮੈਗਜ਼ੀਨ ਹੈ ਇਹ ਪੰਜਾਬੀ ਅਕਾਦਮੀ ਜੋ ਹੈ ਲੁਧਿਆਣਾ ਤੋਂ ਪ੍ਰਕਾਸ਼ਿਤ ਹੁੰਦਾ ਹੈ, ਜਿਸ ਦੇ ਪ੍ਰਧਾਨ, ਅਜੋਕੇ ਪ੍ਰਧਾਨ ਜੋ ਹਨ ਦਰਸ਼ਨ ਬੁੱਟਰ ਹਨ, ਇਹੀ ਇਸ ਦੇ ਸੰਪਾਦਕ ਵੀ ਹਨ। ਇਸ ਤਰ੍ਹਾਂ ਜੋ ਪ੍ਰਮੁੱਖ 9 ਰਸਾਲੇ ਹਨ, ਜੋ ਦੋ ਮਾਸਿਕ ਹਨ, ਇਹਨਾਂ ਰਸਾਲਿਆਂ ਦੇ ਵਿੱਚ ਜੋ ਹੈ ਪੰਜਾਬੀ ਸਾਹਿਤ ਦੇ ਬਾਰੇ, ਪੰਜਾਬੀ ਸਾਹਿਤ ਦੀ ਹਰ ਵਿਧਾ ਦੇ ਬਾਰੇ ਆਲੋਚਨਾਤਮਕ ਢੰਗ ਦੇ ਨਾਲ ਜਾਂ ਜੋ ਨਵੀਨ ਜੋ ਸਮਕਾਲੀ ਸਾਹਿਤ ਹਨ ਉਹਨਾਂ ਦੀਆਂ ਰਚਨਾਵਾਂ ਦੇ ਬਾਰੇ ਜੋ ਹਨ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ ਜਾਂਦੀ ਹੈ। ਇਹਨਾਂ ਮੈਗਜ਼ੀਨਸ ਦੇ ਰਾਹੀਂ ਜੋ ਹੈ ਪੰਜਾਬੀ ਸਾਹਿਤ ਦਾ ਅਤੇ ਭਾਸ਼ਾ ਦਾ ਦੋਹਾਂ ਦਾ ਹੀ ਵਿਕਾਸ ਹੋ ਰਿਹਾ ਹੈ। ਉਮੀਦ ਹੈ ਕਿ ਇਹ ਜੋ ਮੈਗਜ਼ੀਨਸ ਹਨ, ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਲਾਹੇਵੰਦ ਸਾਬਿਤ ਹੋਣਗੇ, ਕਿਉਂਕਿ ਅਕਸਰ ਐਗਜ਼ਾਮਸ ਦੇ ਵਿੱਚ ਜੋ ਹੈ ਰਸਾਲਿਆਂ ਦੇ ਨਾਲ ਜੁੜੇ ਹੋਏ ਪ੍ਰਸ਼ਨ ਜੋ ਹਨ ਜ਼ਰੂਰ ਪੁੱਛੇ ਜਾਂਦੇ ਹਨ। ਸੋ ਵਿਦਿਆਰਥੀ ਜੋ ਹਨ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜੋ ਇਸ ਦੇ ਵਿੱਚ ਅਸੀਂ ਪਿਛਲਾ ਲਿੰਕ ਜੋ ਹੈ ਇਸ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕੀਤਾ ਹੈ ਲੈਕਚਰ lect-9 ਦਾ, ਉਸ ਦੇ ਵਿੱਚ ਇੱਕ ਮਾਸਿਕ ਰਸਾਲੇ ਜੋ ਹਨ ਉਹਨਾਂ ਦੇ ਬਾਰੇ ਵੀ ਧਿਆਨ ਦੇ ਨਾਲ ਜੋ ਹੈ ਤਿਆਰੀ ਕਰ ਲੈਣ। ਔਰ ਇਸ ਤੋਂ ਬਾਅਦ ਅਸੀਂ ਅਗਲਾ ਲਿੰਕ ਜੋ ਹੈ ਤ੍ਰਿਮਾਹੀ ਰਸਾਲੇ ਜੋ ਹਨ ਉਹਨਾਂ ਦੇ ਬਾਰੇ ਲੈਕਚਰ lect-10 ਦੇ ਤਹਿਤ ਸ਼ਾਮਿਲ ਕਰਾਂਗੇ। ਤਦ ਤੱਕ ਦੇ ਲਈ ਇਜਾਜ਼ਤ, ਧੰਨਵਾਦ।